Top Punjabi Podcast ਵੱਲੋਂ ਸਾਰਿਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ। ਅੱਜ ਇੱਕ ਚੇਤ ਆ, ਨਾਨਕਸਾਹੀ ਕੈਲੰਡਰ ਦੇ ਹਿਸਾਬ ਨਾਲ ਅੱਜ ਨਵਾਂ ਸਾਲ ਆ ਤੇ ਅੱਜ ਤੁਹਾਨੂੰ ਅਸੀਂ ਜਾਣਕਾਰੀ ਦਵਾਂਗੇ ਕੈਲੰਡਰ ਦੇ ਇਤਿਹਾਸ ਦੀ ਵੀ ਇਹ ਕਿਵੇਂ ਬਣਿਆ, ਇਹਦੇ ਨਾਂ ਕਿੱਦਾਂ ਦੇ ਪਏ, ਜੋ ਕੁਝ ਵੀ ਹੋਇਆ ਸਾਰੀ ਜਾਣਕਾਰੀ ਦਵਾਂਗੇ। ਹਾਂਜੀ ਸਰ ਜੀ।
ਕੀ ਹਾਲ ਚਾਲ ਹੈ ਸਰ?
ਵਧੀਆ ਸਰ ਜੀ।
ਪਹਿਲਾਂ ਤਾਂ ਹਨਾ ਸਾਰਿਆਂ ਨੂੰ ਦੇਖ ਰਿਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ ਹਨਾ। ਧੰਨਵਾਦ ਤੁਸੀਂ ਸਾਡਾ ਚੈਨਲ ਸੁਣਨ ਲੱਗੇ। ਤੇ ਸਰ ਨਾ ਆਪਾਂ ਗੱਲ ਕਰਦੇ ਹਾਂ ਕੈਲੰਡਰਾਂ ਤੇ ਹਨਾ।
ਕੈਲੰਡਰਾਂ ਦੀ।
ਕੈਲੰਡਰ ਯਾਰ ਬਹੁਤ ਤਰ੍ਹਾਂ ਦੇ ਆਏ ਨੇ ਆਪਣੇ ਇੰਡੀਆ ਦੇ ਵਿੱਚ ਲਾ ਲਾ ਜਾਂ ਦੁਨੀਆ ਦੇ ਵਿੱਚ। ਪਹਿਲਾਂ ਆਪਣੇ ਇੰਡੀਆ ਦੇ ਵਿੱਚ ਜਦ ਅੰਗਰੇਜ਼ਾਂ ਦਾ ਰਾਜ ਨਹੀਂ ਸੀਗਾ, ਉਦੋਂ ਬਿਕਰਮੀ ਕੈਲੰਡਰ ਚੱਲਦਾ ਹੁੰਦਾ ਸੀ। ਉਦੋਂ ਰਾਜਾ ਸੀਗਾ ਬਿਕਰਮਜੀਤ, ਜਿਹਦੇ ਨਾਮ ਤੇ ਕੈਲੰਡਰ ਚੱਲਦਾ ਸੀਗਾ। ਪਰ ਜਦੋਂ ਅੰਗਰੇਜ਼ ਆ ਗਏ ਇੱਥੇ, ਤਾਂ ਫਿਰ ਉਹਨਾਂ ਨੇ ਆਪਦਾ ਕੈਲੰਡਰ ਥੋਪਤਾ ਆਪਣੇ ਤੇ ਹਨਾ। ਉਹੀ ਜਨਵਰੀ, ਫਰਵਰੀ, ਮਾਰਚ, ਅਪ੍ਰੈਲ ਵਾਲਾ। ਇਹ ਸਾਰੇ ਮੰਨਦੇ ਵੀ ਇਹਨੂੰ ਨੇ ਹਨਾ, ਇਹ ਰੋਮਨ ਕੈਲੰਡਰ ਸੀ ਪਹਿਲਾਂ ਦਾ ਇਹ।
ਆਪਣੇ ਮਤਲਬ ਆਪਣੇ ਲੋਕਾਂ ਦੇ ਕੱਲੇ ਕੱਲੇ ਮਨ 'ਚ ਤਾਂ ਜਿਹੜਾ ਰੋਮਨ ਕੈਲੰਡਰ ਆ ਅੰਗਰੇਜ਼ ਲੈ ਕੇ ਆਏ ਨੇ, ਇਹੀ ਵਸਿਆ ਹੋਇਆ ਆਪਣੇ।
ਹਾਂ, ਇਹੀ ਵਸਿਆ ਹੋਇਆ। ਪਰ ਜਦੋਂ ਰੋਮਨ ਕੈਲੰਡਰ ਵੀ ਹੈ ਨਾ, ਪਹਿਲਾਂ ਇਹਨਾਂ ਨੂੰ ਜੂਲੀਅਨ ਕੈਲੰਡਰ ਤੇ ਹਨਾ ਗ੍ਰੈਗੋਰੀਅਨ ਕੈਲੰਡਰ ਕਹਿ ਦਿੰਦੇ ਸੀਗੇ। ਇਹਦੇ ਵਿੱਚ ਸਿਰਫ 10 ਮਹੀਨੇ ਹੀ ਹੁੰਦੇ ਸੀਗੇ ਹਨਾ, 304 ਦਿਨ ਹੁੰਦੇ ਸੀਗੇ। ਤੇ ਉਹਨਾਂ ਨੇ ਜਨਵਰੀ ਤੇ ਫਰਵਰੀ ਨੂੰ ਡੈਡ ਡਿਕਲੇਅਰ ਕੀਤਾ ਹੋਇਆ ਸੀਗਾ, ਕਿਉਂਕਿ ਉਹ ਟਾਈਮ 'ਚ ਉੱਥੇ ਬਰਫ਼ ਬਹੁਤ ਪੈਂਦੀ ਸੀਗੀ। ਜਨਵਰੀ ਫਰਵਰੀ ਦੇ ਵਿੱਚ ਕੋਈ ਕੰਮ ਕਾਰ ਨਹੀਂ ਸੀ ਚੱਲਦਾ, ਤਾਂ ਕਰਕੇ ਉਹਨਾਂ ਨੂੰ ਡੈਡ ਮੰਥ ਕਹਿ ਦਿੰਦੇ ਸੀਗੇ। ਜਨਵਰੀ ਤੇ ਫਰਵਰੀ ਨੂੰ ਗਿਣਤੀ ਚਿਣਤੀ ਗਿਣਦੇ 10 ਮਹੀਨਿਆਂ ਦੇ ਸਾਲ ਬਣਾਉਂਦੇ ਸੀ। ਤੇ 304 ਦਿਨ ਹੁੰਦੇ ਸੀਗੇ, 60 ਦਿਨ ਤੋਂ ਘੱਟ ਦਿੰਦੇ ਸੀ ਵਿੱਚੋਂ ਹਨਾ। ਤੇ ਉਸ ਤੋਂ ਬਾਅਦ ਫਿਰ ਇਹਨਾਂ ਨੇ ਜਨਵਰੀ ਤੇ ਫਰਵਰੀ ਦੇ ਵਿੱਚ ਹਨਾ ਜਿਹੜੇ ਨਾਮ ਰੱਖੇ ਨੇ, ਇਹਨਾਂ ਨੇ ਐਡ ਕੀਤੇ। ਤੇ ਉਸ ਤੋਂ ਬਾਅਦ ਜਿਹੜੇ ਨਾਮ ਰੱਖੇ ਨੇ ਸਾਰੀ ਦੇਵੀ ਦੇਵਤਿਆਂ ਦੇ ਨਾਮ ਤੇ ਰੱਖੇ ਨੇ।
ਆਹੋ, ਜਿਹੜਾ ਇਹਨਾਂ ਦੇ ਮਤਲਬ ਕੈਲੰਡਰ ਦੇ ਵਿੱਚ ਮਹੀਨੇ ਨੇ, ਉਹ ਕਿਸੇ ਨਾ ਕਿਸੇ ਚੀਜ਼ ਨਾਲ ਸੰਬੰਧ ਰੱਖਦੇ ਨੇ, ਕੁਛ ਨਾ ਕੁਛ।
ਜਾਂ ਮੰਨ ਲਓ ਵੀ ਇਤਿਹਾਸ ਆ ਉਹਨਾਂ ਦਾ।
ਇਤਿਹਾਸ ਆ ਉਹਨਾਂ ਦਾ ਪਿੱਛੇ ਕੋਈ ਨਾ ਕੋਈ
ਜਿਵੇਂ ਹੁਣ ਆਪਾਂ ਜਨਵਰੀ ਦੀ ਗੱਲ ਕਰ ਲਈਏ ਤਾਂ ਇਹਨਾਂ ਦਾ ਰਾਜਾ ਸੀਗਾ ਜੈਨਸ ਹਨਾ, ਜਿਹਦੇ ਨਾਮ ਤੋਂ ਇਹਨਾਂ ਨੇ ਜਨਵਰੀ ਰੱਖਿਆ ਸੀਗਾ। ਉਹਦੇ ਜਦੋਂ ਇਹ ਨਾ ਜੈਨਸ ਦੀ ਗੱਲ ਕਰਦੇ ਹਾਂ ਆਪਾਂ, ਜਦੋਂ ਆਪਾਂ ਜੈਨਸ ਦੀ ਗੱਲ ਕਰਦੇ ਹਾਂ ਇਹਨਾਂ ਦੇ ਦੇਵਤੇ ਦੀ, ਤਾਂ ਉਹਦੇ ਇਹਨਾਂ ਦੇ ਇਹ ਮੰਨਦੇ ਸੀਗੇ ਵੀ ਉਹਦੇ ਦੋ ਮੂੰਹ ਨੇ। ਜਿਵੇਂ ਕਿ ਅੱਜ ਕੱਲ੍ਹ ਆਪਾਂ ਅੰਮ੍ਰਿਤਸਰ ਦੇ ਵਿੱਚ ਰਹਿੰਦੇ ਨੇ ਜਿਹੜੇ ਸੋਹਣਾ ਤੇ ਮੋਹਣਾ ਦੇਖੇ ਨੇ, ਉਦਾਂ ਦਾ ਹੀ ਸੀਗੇ ਮਤਲਬ।
ਹਾਂ ਹਾਂ ਦੋ ਮੂੰਹ ਨੇ ਉਹਨਾਂ ਦੇ।
ਹਾਂ, ਉਦਾਂ ਦਾ ਆਪਦੇ ਗੋਡ ਨੂੰ ਮੰਨਦੇ ਸੀਗੇ ਉਹ। ਤੇ ਉਹ ਗੋਡ ਨੂੰ ਮੰਨਦੇ ਸੀਗੇ ਵੀ ਉਹਨਾਂ ਦੇ ਇਹ ਮੰਨਦੇ ਸੀਗੇ ਵੀ ਇੱਕ ਮੂੰਹ ਅੱਗੇ ਆ, ਇੱਕ ਮੂੰਹ ਪਿੱਛੇ ਆ, ਇੱਕ ਪਾਸਟ ਦੇਖਦਾ, ਇੱਕ ਫਿਊਚਰ ਦੇਖਦਾ। ਉਹਦੇ ਕਰਕੇ ਉਹਨਾਂ ਨੇ ਜੈਨਸ ਦੇ ਨਾਮ ਤੋਂ ਜਨਵਰੀ ਰੱਖਤਾ ਆਪਦੇ ਰਾਜੇ ਦੇ ਨਾਮ ਤੋਂ। ਜੇ ਫੈਬਰਾ ਦੀ ਆਪਾਂ ਗੱਲ ਕਰੀਏ, ਫਰਵਰੀ ਦੀ ਆਪਾਂ ਗੱਲ ਕਰੀਏ, ਤਾਂ ਉਹਨਾਂ ਨੇ ਫੈਬਰਾ ਤੋਂ ਰੱਖਿਆ। ਫੈਬਰਾ ਦਾ ਮਤਲਬ ਯਾਰ ਆਹੀ ਵੀ ਆਪਣੇ ਰੁੱਤਾਂ ਦੇ ਪੱਤੇ ਝੜਦੇ ਨੇ ਹਨਾ, ਦਰਖਤਾਂ ਦੇ ਪੱਤੇ ਝੜਦੇ ਨੇ, ਵੀ ਆਪਣੀ ਕੁਦਰਤ ਆਪਦੇ ਆਪ ਨੂੰ ਸਾਫ਼ ਕਰਦੀ ਹੈ।
ਸਾਫ਼ ਕਰਦੇ ਆ। ਉਹ ਫਰਵਰੀ ਦੇ ਵਿੱਚ ਆਪਾਂ ਦੇਖਦੇ ਹਾਂ ਆਮ ਲੋਕ ਦਰਖਤਾਂ ਦੇ ਪੱਤੇ ਪੁੱਤੇ ਝੜ ਜਾਂਦੇ ਨੇ, ਕਲੀਨ ਹੋ ਜਾਂਦੇ ਨੇ।
ਜਿਵੇਂ ਆਪਾਂ ਪਤਝੜ ਰੁੱਤ ਕਹਿ ਦਿੰਦੇ ਆ, ਪਤਝੜ, ਉਹ ਆਪਦੇ ਆਪ ਨੂੰ ਕੁਦਰਤ ਸਾਫ਼ ਕਰਦੀ ਆ। ਤੇ ਫਿਰ ਆਪਾਂ ਇਹਨਾਂ ਦਾ ਆ ਗਿਆ, ਮੰਨ ਲਓ ਵੀ ਮਾਰਚ ਆ ਗਿਆ, ਤਾਂ ਫਿਰ ਇਹਨਾਂ ਦਾ ਇੱਕ ਰਾਜਾ ਸੀਗਾ, ਜੰਗ ਦਾ ਰਾਜਾ, ਲੜਾਈ ਦਾ ਰਾਜਾ ਕਹਿ ਸਕਦੇ ਹਾਂ ਜਾਂ ਆਪਾਂ ਹਾਂ, ਜਾਂ ਗੋਡ ਆਫ ਵਾਰ ਕਹਿ ਸਕਦੇ ਹਾਂ।
ਗੋਡ ਆਫ ਵਾਰ।
ਉਹਦਾ ਨਾਮ ਸੀਗਾ ਮਾਰਸ਼।
ਜਿਹਦੇ ਨਾਮ ਤੋਂ ਇਹਨਾਂ ਨੇ ਮਾਰਚ ਨਾਮ ਰੱਖਿਆ। ਤੇ ਮਾਰਚ ਰੱਖਿਆ ਇਹਨਾਂ ਨੇ ਨਾਮ। ਫਿਰ ਅੱਗੇ ਆ ਗਿਆ ਜਨਵਰੀ, ਫਰਵਰੀ, ਮਾਰਚ, ਅਪ੍ਰੈਲ, ਹਨਾ। ਅਪ੍ਰੈਲ ਨਾਮ ਰੱਖਿਆ ਇਹਨਾਂ ਨੇ। ਇਹ ਯਾਰ ਵੀ ਉਹਨਾਂ ਦੀ ਨਾਮ ਆ, ਮਤਲਬ ਆਪਣਾ ਲੈਟਿਨ ਵਰਡ ਕਹਿ ਦਿੰਦੇ ਆਪਾਂ, ਹਨਾ, ਮਤਲਬ ਵੀ ਆਪਾਂ ਰੋਮੀ ਭਾਸ਼ਾ ਦੇ ਅੱਖਰ ਕਹਿ ਸਕਦੇ ਹਾਂ, ਉਹਦੇ ਤੋਂ ਨਾਮ ਰੱਖਿਆ ਇਹਨਾਂ ਨੇ ਅਪ੍ਰੈਲ, ਹਨਾ। ਤੇ ਫਿਰ ਆ ਗਈ ਮਈ, ਹਨਾ। ਫਿਰ ਮਈ ਉਹਨਾਂ ਦੀ ਦੇਵੀ ਸੀਗੀ ਜਿਹਦਾ ਨਾਮ ਸੀਗਾ ਮੈਆ, ਜਿਹਦੇ ਨਾਮ ਤੋਂ ਇਹਨਾਂ ਨੇ ਮਈ ਨਾਮ ਰੱਖਿਆ। ਮਈ ਤੋਂ ਬਾਅਦ ਆ ਜਾਂਦੀ ਹੈ ਜੂਨ, ਹਨਾ। ਜੂਨ ਦੇ ਵਿੱਚ ਯਾਰ ਸਰ ਸੀਗਾ ਵੀ ਜੂਨੋ ਉਹਨਾਂ ਦੀ ਇੱਕ ਦੇਵਤੀ ਸੀ, ਉਹਨੂੰ ਵਿਆਹ ਦੀ ਦੇਵਤੀ ਕਹਿੰਦੇ ਸੀਗੇ, ਵੀ ਜੂਨ ਦੇ ਵਿੱਚ ਵਿਆਹ ਹੁੰਦੇ ਸੀਗੇ। ਤਾਂ ਦੇਖਿਆ ਵੀ ਜਿਵੇਂ ਹੁਣ ਵੀ ਹਨਾ ਇੰਗਲੈਂਡ ਦੇ ਵਿੱਚ ਜ਼ਿਆਦਾਤਰ ਵਿਆਹ ਇਹਦੇ ਵਿੱਚ ਹੀ ਹੁੰਦੇ ਨੇ ਜੂਨ।
ਆ ਬਾਹਰਲੇ ਦੇਸ਼ਾਂ ਦੇ ਵਿੱਚ ਆਹੀ ਜੂਨ ਦੇ ਮਹੀਨੇ ਵਿੱਚ ਜ਼ਿਆਦਾ ਵਿਆਹ ਰੱਖਦੇ ਨੇ
ਉਹ। ਤਾਂ ਕਰਕੇ ਕਿਉਂਕਿ ਜਨਵਰੀ ਫਰਵਰੀ ਚ ਬਰਫ਼ ਪਈ ਰਹਿੰਦੀ ਆ, ਉਹਨਾਂ ਦੇ ਦਿਨ ਸਾਫ਼ ਇਹ ਹੁੰਦੇ ਨੇ। ਜਿਵੇਂ ਆਪਣੇ ਹੁਣ ਮੰਨ ਲਾ ਵੀ ਦਸੰਬਰ ਤੇ ਹਨਾ, ਆਪਾਂ ਨਵੰਬਰ, ਦਸੰਬਰ, ਜਨਵਰੀ, ਫਰਵਰੀ ਰੱਖਦੇ ਆ, ਉਦੋਂ ਮੰਨ ਲਾ ਵੀ ਉਹ ਰੱਖਦੇ ਸੀ ਜੂਨ ਤੇ ਜੁਲਾਈ ਨੂੰ, ਹਨਾ। ਤੇ ਉੱਥੋਂ ਉਹਨਾਂ ਦਾ ਜਿਹੜੀ ਦੇਵੀ ਸੀਗੀ ਜੂਨੋ ਤੋਂ ਉਹਨਾਂ ਨੇ ਜੂਨ ਨਾਮ ਰੱਖਤਾ ਤੇ ਜੁਲਾਈ ਦੇ ਵਿੱਚ ਇਹ ਵਿਆਹ ਕਰਦੇ ਰਹੇ ਨੇ। ਉਸ ਤੋਂ ਬਾਅਦ ਯਾਰ ਇਹ ਜਿਹੜੇ ਨਾਮ ਸੀਗੇ ਇਹਨਾਂ ਨੇ 10 ਮਹੀਨੇ ਦੇ ਹਿਸਾਬ ਨਾਲ ਰੱਖੇ ਸੀਗੇ, ਮਤਲਬ ਵੀ ਉਦੋਂ ਗਾਹਾਂ ਨਾਮ ਇਹਨਾਂ ਨੇ ਆਪਣੀ ਗਿਣਤੀ ਦੇ ਹਿਸਾਬ ਨਾਲ ਦੇ ਦਿੱਤੇ ਵੀ ਪੰਜਵਾਂ, ਛੇਵਾਂ, ਸੱਤਵਾਂ, ਅੱਠਵਾਂ ਮਹੀਨਾ।
ਆਹੋ, ਜਿਹੜਾ ਪਹਿਲਾਂ ਇਹਨਾਂ ਦਾ ਕੈਲੰਡਰ ਤੇ ਉਹ ਤੇ 10 ਮਹੀਨੇ ਜ਼ਿਆਦਾ ਮੰਨਦੇ ਤੇ।
ਜਿਵੇਂ ਕਿ ਹਾਂ ਕੁਛ ਕਹਿ ਦਿੰਦੇ ਨੇ ਉਹਨੂੰ ਕੁਆਂਟਲ ਲੀਟਰ ਕਹਿ ਦਿੰਦੇ ਨੇ, ਹਨਾ, ਸਿਕਸਟਲ ਕਹਿ ਦਿੰਦੇ ਨੇ, ਹਨਾ, ਛੇ ਨੂੰ, ਹਨਾ, ਤੇ ਸੈਪਟਮ 7 ਨੂੰ ਕਹਿ ਦਿੰਦੇ ਨੇ। ਏਦਾਂ ਹੀ ਇਹਨਾਂ ਦੇ 10 ਤੱਕ ਗਿਣਤੀ ਰੱਖੀ ਹੋਈ ਸੀਗੀ, ਨਾਮ ਰੱਖੇ ਹੋਏ ਸੀ। ਪਰ ਉਹ ਜਦ 2 ਮਹੀਨੇ ਐਡ ਕੀਤੇ ਨੇ, ਉਹਦਾ ਨਾਮ ਸੀਗਾ ਜੂਲੀਅਨ ਸੀਜ਼ਰ। ਉਹਨੇ 2 ਮਹੀਨੇ ਐਡ ਕਰਕੇ 12 ਮਹੀਨੇ ਦਾ ਸਾਲ ਬਣਾਤਾ, ਜਿਹੜਾ ਕਿ ਆਪਾਂ ਸਾਰੇ ਹੀ ਮੰਨਦੇ ਹਾਂ ਅੱਜ ਦੇ ਟਾਈਮ 'ਚ।
ਆਹੋ, ਉਹਨਾਂ ਨੇ ਜੂਲੀਅਨ ਮਿਕਸਨ ਨੂੰ ਸੁਧਾਰ ਕੀਤਾ ਇਹ ਕੈਲੰਡਰ ਦੇ
ਜੂਲੀਅਨ ਸੀਜ਼ਰ ਸੀਗਾ ਤੇ ਇੱਕ ਨਿਊ ਪਲੋਮਸ ਸੀਗਾ, ਹਨਾ, ਇਹਨਾਂ ਦੋਨਾਂ ਚੋਂ ਇੱਕ ਨੇ ਸੁਧਾਰ ਕੀਤਾ ਸੀਗਾ, ਜਿਹਦੇ ਕਰਕੇ ਮੈਨੂੰ ਇਹੀ ਲੱਗਦਾ ਵੀ ਜੂਲੀਅਨ ਸੀਜ਼ਰ ਨੇ ਸੁਧਾਰ ਕੀਤਾ ਸੀ, ਤਾਂ ਹੀ ਕਰਕੇ ਇਹਨੂੰ ਜੂਲੀਅਨ ਕੈਲੰਡਰ ਵੀ ਕਹਿੰਦੇ ਨੇ, ਹਨਾ। ਤੇ ਇਹ ਜਨਵਰੀ ਤੋਂ ਲੈ ਕੇ ਫਿਰ ਇਹ ਦਸੰਬਰ ਤੱਕ ਚੱਲਦਾ। ਜੇ ਆਪਾਂ ਕਹੀਏ ਵੀ 365 ਦਿਨਾਂ ਦੇ ਇਹ ਮੰਨਦੇ ਨੇ, ਤੇ ਪਰ ਆਪਣੇ ਜਿਹੜੇ ਆਪਾਂ ਜਿਹੜਾ ਆਪਣੇ ਜਿਹੜਾ ਜਿਵੇਂ ਆਪਣੇ AM PM ਦੇ ਵਿੱਚ ਚੱਲਦੇ ਨੇ, ਪਰ ਉਹ ਅੰਗਰੇਜ਼ ਨੇ ਜਿਹੜੇ ਉਹ 12 ਘੰਟੇ ਦੇ ਹਿਸਾਬ ਨਾਲ ਚੱਲਦੇ ਨੇ। ਉਹ ਰਾਤ ਦੇ 12 ਤੋਂ ਲੈ ਕੇ ਦੁਪਹਿਰ ਦੇ 12 ਵਜੇ ਤੱਕ ਦਿਨ ਮੰਨਦੇ ਨੇ।
ਦਿਨ ਮੰਨਦੇ ਨੇ।
ਤੇ ਆਪਾਂ ਸਵੇਰੇ 6 ਵਜੇ ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ ਦਿਨ ਮੰਨਦੇ ਹਾਂ। ਪਰ ਫਰਕ ਤਾਂ ਕੁਝ ਵੀ ਨਹੀਂ, ਚਾਰ ਪਹਿਰ, ਚਾਰ ਮਤਲਬ ਪਹਿਰ ਉਹਦੇ ਚ ਹੁੰਦੇ ਨੇ, ਚਾਰ ਪਹਿਰ ਆਪਣੇ ਹੁੰਦੇ ਨੇ, ਇੱਕ ਪਹਿਰ ਦੇ ਵਿੱਚ 4 ਘੰਟੇ ਹੁੰਦੇ ਨੇ ਜੇ ਆਪਾਂ ਕਹੀਏ। ਪਰ ਇਹਨਾਂ ਨੇ ਯਾਰ ਵੀ ਐਂ ਕੈਲੰਡਰ ਚੱਲਦਾ ਆਇਆ ਤੇ ਹੁਣ ਆਪਣੇ ਤੇ ਜਿਹੜਾ ਥੋਪਿਆ ਹੋਇਆ ਇਹੀ ਆ। ਪਰ ਆਪਾਂ ਜਿਵੇਂ ਨਾਨਕਸਾਹੀ ਕੈਲੰਡਰ ਦੀ ਗੱਲ ਕਰਦੇ ਹਾਂ ਤਾਂ ਵੀ ਆਪਣੀ ਗੁਰਬਾਣੀ ਦੇ ਵਿੱਚ ਵੀ ਲਿਖਿਆ ਹੋਇਆ ਸਰ ਨਾ ਵੀ 12 ਮਹੀਨੇ, ਹਨਾ, 12 ਮਾਹ ਹੁੰਦੇ ਨੇ। ਆਪਾਂ ਵੀ ਉਹ ਗੁਰਬਾਣੀ ਦੇ ਹਿਸਾਬ ਨਾਲ ਚੱਲਦੇ ਹਾਂ। ਇੱਕ ਚੇਤ ਤੋਂ ਆਪਾਂ ਦਿਨ ਨਵੇਂ ਸਾਲ ਦੀ ਸ਼ੁਰੂਆਤ ਕਰਦੇ ਹਾਂ, ਹਨਾ। ਤੇ ਜੇ ਆਪਾਂ ਇੱਕ ਚੇਤ ਦੀ ਗੱਲ ਕਰੀਏ, ਚੇਤ ਦਾ ਮਹੀਨਾ ਇਹੋ ਜਿਹਾ ਹੁੰਦਾ ਜਿਵੇਂ, ਹਨਾ, ਮਾਰਚ ਕਹਿ ਦਈਏ ਜਿਹਨੂੰ ਆਪਾਂ, ਵੀ ਇਹਦੇ ਵਿੱਚ ਬੰਦੇ ਦੀ ਚੇਤਨਾ ਵੱਧਦੀ ਆ, ਬੰਦਾ ਕੋਈ ਕੰਮ ਕਰਦਾ ਤਾਂ ਉਹਦੇ ਵਿੱਚ ਸੋਚ ਸ਼ਕਤੀ ਵੱਧਦੀ ਆ ਉਹਦੀ, ਹਨਾ। ਤੇ ਜਿਵੇਂ ਕਿ ਦੇਖਿਆ ਵੀ ਪੇਪਰ ਵੀ ਇਹੀ ਦਿਨਾਂ 'ਚ ਹੁੰਦੇ ਨੇ, ਮਾਰਚ ਦੇ ਮਹੀਨੇ 'ਚ ਹੁੰਦੇ ਨੇ।
ਬੈਂਕਾਂ ਦਾ ਹਿਸਾਬ ਕਿਤਾਬ ਵੀ ਮਾਰਚ ਦੇ ਮਹੀਨੇ 'ਚ ਕਰ ਦਿੰਦੇ ਨੇ, ਚਲਾਨ ਚਲੂਨ ਵੀ ਮਾਰਚ ਦੇ ਮਹੀਨੇ ਕੱਟੇ ਜਾਂਦੇ ਨੇ, ਸਾਰਾ ਕੁਛ।
ਸਾਰਾ ਕੁਛ ਮਤਲਬ ਜਿਹੜਾ ਹਿਸਾਬ ਕਿਤਾਬ ਹੁੰਦਾ ਇਹ ਮਾਰਚ ਦੇ ਮਹੀਨੇ 'ਚ ਹੁੰਦਾ, ਕਿਉਂਕਿ ਵੀ ਇਸ ਟਾਈਮ ਬੰਦੇ ਦੀ ਚੇਤਨਾ ਵਧੀ ਹੁੰਦੀ ਆ।
ਇਹ ਆਪਣੇ ਜਿਹੜੇ ਜਿਹੜੇ ਆਪਣੇ ਪੰਜਾਬੀ ਨੇ, ਮਤਲਬ ਪੰਜਾਬ ਦੇ ਵਿੱਚ ਨਾਨਕਸਾਹੀ ਕੈਲੰਡਰ ਕਿਉਂ ਨਹੀਂ ਆਉਣ ਦੇ ਰਹੇ?
ਦਿਮਾਗ ਜ਼ਿਆਦਾ ਚੱਲਦਾ। ਇਹ ਦਰਅਸਲ ਇਹਨਾਂ ਦਾ ਗਾਹ ਬਹੁਤ ਆ ਯਾਰ। ਇਹ ਤੈਨੂੰ ਮੈਂ ਦੱਸਾਂ ਵੀ ਪਹਿਲਾਂ ਵੀ ਤੈਨੂੰ ਮੈਂ ਦੱਸ ਕੇ ਹਟਿਆ ਵੀ ਆਪਾਂ ਨਾਰਮਲ ਜਿਵੇਂ ਗੱਲਾਂ ਕਰਦੇ ਹੁੰਦੇ ਆ ਵੀ ਜਿਹਦੇ ਵਿੱਚ ਧਰਮ ਦੀ ਆਸਥਾ ਆ ਗਈ, ਉਹ ਕਦੇ ਵੀ ਚੀਜ਼ ਦਾ ਹੱਲ ਨਹੀਂ ਹੋ ਸਕਦਾ। ਸਮਝਦਾ ਗੱਲ? ਜਿਵੇਂ ਹੁਣ ਵੀ ਗੁਰਬਾਣੀ ਦੇ ਵਿੱਚ ਵੀ ਆਪਣੇ ਲਿਖਿਆ ਹੋਇਆ, ਗੁਰਬਾਣੀ ਦੇ ਹਿਸਾਬ ਨਾਲ ਵੀ ਦੋ ਵਾਰ 12 ਮਾਹ ਲਿਖਿਆ ਹੁੰਦਾ।
ਹਾਂ, ਗੁਰਬਾਣੀ ਦੇ ਵਿੱਚ ਆਉਂਦਾ।
ਪਹਿਲੇ ਪਾਤਸ਼ਾਹ ਦੀ ਹਨਾ ਤਖਾਰੀ ਰਾਗ ਆ ਜਿਹਦੇ ਵਿੱਚ ਲਿਖਿਆ ਆਉਂਦਾ, ਤੇ ਪੰਜਵੇਂ ਪਾਤਸ਼ਾਹ ਦੇ ਮਾਝ ਰਾਗ ਦੇ ਵਿੱਚ ਇਹ ਲਿਖਿਆ ਆਉਂਦਾ, 12 ਮਾਹ ਦਾ ਜ਼ਿਕਰ ਹੋਇਆ, ਜਿਹਦੇ ਕਰਕੇ ਆਪਾਂ 12 ਮਹੀਨੇ ਦਾ ਸਾਲ ਮੰਨਦੇ ਹਾਂ। ਇਹ ਨਾਨਕਸਾਹੀ ਕੈਲੰਡਰ ਨਾ ਲਾਗੂ ਹੋਣ ਦਾ ਵੀ ਇਹੀ ਵਜ੍ਹਾ ਵੀ ਆਪਣੇ ਮੰਨ ਲਾ ਵੀ ਧਰਮ ਹੀ ਨਹੀਂ ਇੱਕ ਹੈਗਾ ਯਾਰ, ਆਪਾਂ ਨੂੰ ਇਹੀ ਨਹੀਂ ਪਤਾ ਵੀ ਆਪਣੇ ਧਰਮ ਦਾ ਆਗੂ ਕੌਣ ਆ। ਜਿਹੜਾ ਇੱਥੇ ਆਉਂਦਾ ਹਰੇਕ ਨੂੰ ਆਪਾਂ ਆਗੂ ਬਣਾ ਦਿੰਦੇ ਹਾਂ।
ਖਿਲਰੇ ਫਿਰਦੇ ਆ ਆਪਾਂ, ਇਕੱਠੇ ਨਹੀਂ ਹੈਗੇ ਬਿਲਕੁਲ ਵੀ।
ਆਪਣਾ ਪੰਜਾਬ ਖਿੰਡਿਆ ਪਿਆ।
ਸੋਚ ਹੀ ਨਹੀਂ ਹੈਗੀ ਆਪਣੀ ਸੋਚ ਹੀ ਨਹੀਂ ਹੈਗੀ ਆਪਾਂ ਵੀ ਕਿਹਦੇ ਪੱਖ 'ਚ ਖੜਨਾ, ਕੀ ਕੁਛ ਕਰਨਾ। ਕੋਈ ਮਾੜਾ ਮੋਟਾ ਵਿਚਾਰ ਦੇ ਦਿੰਦਾ, ਆਪਾਂ ਉਹਦੇ ਵੱਲੇ ਹੋ ਜਾਂਦੇ ਆ, ਫਿਰ ਉਹੀ ਬੰਦਾ ਮਾੜਾ ਹੋ ਜਾਂਦਾ।
ਹੁਣ ਤੂੰ ਇਹੀ ਦੇਖ ਵੀ ਹਨਾ, ਪਹਿਲਾਂ ਆਪਾਂ ਧਰਨਾ ਲੱਗਿਆ ਸੀਗਾ ਦਿੱਲੀ, ਕਿੰਨਾ ਟਾਈਮ ਬੈਠੇ ਰਹੇ ਹਾਂ। ਹੁਣ ਵੀ ਧਰਨੇ ਤੇ ਆਪਾਂ ਖਨੌਰੀ ਬਾਰਡਰ ਵੀ ਜਾ ਕੇ ਆਏ ਆਪਾਂ ਹਨਾ, ਸ਼ੰਭੂ ਬਾਰਡਰ ਵੀ ਜਾ ਕੇ ਆਏ, ਦੋਨੇ ਬਾਰਡਰਾਂ ਤੇ ਗਏ ਹਾਂ, ਉਹ ਵੀ ਧਰਨਾ ਲੱਗਿਆ। ਪਰ ਅੱਜ ਦੇਖ ਤੂੰ ਹਨਾ, ਜੇ SKM ਹਨਾ, ਸੰਯੁਕਤ ਕਿਸਾਨ ਮੋਰਚਾ ਕਹਿ ਦਈਏ, ਇਹ ਆਪਣਾ ਦਿੱਲੀ ਵੀ ਪਹੁੰਚ ਗਿਆ, ਪਰ ਉਹ ਗਏ ਬੱਸਾਂ 'ਚ ਨੇ ਤੇ ਉੱਥੇ ਉਹ 3 ਘੰਟੇ 4 ਘੰਟੇ ਹਨਾ ਸਭਾ ਰੈਲੀ ਕਰਕੇ ਮੁੜੇ ਆਉਣਗੇ ਵਾਪਸ। ਹੁਣ ਜਿਵੇਂ ਮੈਂ ਅੱਜ ਹੁਣੇ ਥੋੜਾ ਟਾਈਮ ਪਹਿਲਾਂ ਖਬਰ ਦੇ ਦਿੱਤੀ ਵੀਡੀਓ ਬਣਾਉਣ ਤੋਂ ਪਹਿਲਾਂ, ਉੱਥੇ ਪਾਣੀ ਵੀ ਛੱਡਤਾ ਸਰਕਾਰ ਨੇ।
ਅੱਛਾ।
ਰਾਮਲੀਲਾ ਗਰਾਊਂਡ ਦੇ ਵਿੱਚ ਪਾਣੀ ਛੱਡਤਾ ਸਰਕਾਰ ਨੇ।
ਉਹ ਸਰਕਾਰ ਕਹਿੰਦੀ ਤੀ ਵੀ ਤੁਸੀਂ ਚੁੱਪਚਾਪ ਬੱਸਾਂ 'ਚ ਆਓ, ਟ੍ਰੇਨਾਂ 'ਚ ਆਓ, ਰਾਮਲੀਲਾ ਮੈਦਾਨ ਦੇ ਵਿੱਚ, ਵੀ ਤੁਹਾਨੂੰ ਕੋਈ ਦਿੱਕਤ ਨਹੀਂ ਹੈਗੀ, ਧਰਨਾ ਲਾਓ, ਪ੍ਰੋਟੈਸਟ ਕਰੋ। ਪਰ ਹੁਣ ਤਾਂ ਪਾਣੀ ਛੱਡਤਾ ਉਹਨਾਂ ਨੇ।
ਪਾਣੀ ਛੱਡਤਾ। ਹੁਣ ਤੂੰ ਐਂ ਦੇਖ ਵੀ ਪਹਿਲਾਂ ਤਾਂ ਆਪਾਂ ਦੋ ਪੰਜਾਬੀ ਆਪਾਂ ਇੱਧਰੋਂ ਪਾੜ ਗਏ, ਧਰਮ ਤਾਂ ਹਜੇ ਬਹੁਤ ਦੂਰ ਆ, ਵੀ ਆਪਣੀ ਕਿਸਾਨੀਅਤ ਨੂੰ ਲੈ ਕੇ ਆਪਾਂ ਪਾੜ ਗਏ, ਅੱਧੇ ਤਾਂ ਉੱਥੇ ਵਗ ਗਏ, ਅੱਧੇ ਬਾਰਡਰਾਂ ਤੇ ਬੈਠੇ ਨੇ, ਅੱਧੇ ਆਪਣੇ ਵਰਗੇ ਰਜਾਈਆਂ 'ਚ ਬੈਠੇ ਨੇ, ਅੱਧੇ ਆਪਣੇ ਵਰਗੇ ਘਰੇ ਰਜਾਈਆਂ 'ਚ ਬੈਠੇ ਨੇ ਹਨਾ।
ਅੱਧੇ ਖਨੌਰੀ ਤੇ ਸ਼ੰਭੂ ਬਾਰਡਰ ਤੇ ਬੈਠੇ ਨੇ,
ਜਿਨ੍ਹਾਂ ਨੂੰ ਇਹ, ਪਰ ਮੈਂ ਤੈਨੂੰ ਇੱਕ ਗੱਲ ਦੱਸਦਾ ਵੀ ਯਾਰ ਆਪਾਂ ਨੂੰ ਧਰਨੇ ਲਾਉਣ ਦਾ ਵੀ ਜਦ ਤੱਕ ਇਹ ਅਧਿਕਾਰ ਆ, ਜਦ ਤੱਕ ਆ ਮੋਦੀ ਤੀਜੀ ਵਾਰ ਨਹੀਂ ਆਉਂਦਾ। ਪਰ ਜੇ ਕਿਤੇ ਮੋਦੀ ਐਤਕੀ, ਮੈਨੂੰ ਚਾਂਸ ਤਾਂ ਇਹੀ ਲੱਗਦੇ ਨੇ ਵੀ ਆਊ ਤਾਂ ਮੋਦੀ।
ਲੱਗ ਚਾਂਸ ਤਾਂ ਬਹੁਤ ਨੇ। ਹੁਣ ਇਹ ਤਾਂ ਇੰਡੀਆ ਨੂੰ ਸਾਰਿਆਂ ਨੂੰ ਸਮਝਣਾ ਚਾਹੀਦਾ ਵੀ ਬਚਾਓ ਆਪਣੇ ਦੇਸ਼ ਨੂੰ ਹਨਾ।
ਹਨਾ, ਪਰ ਜੇ ਇਹ ਆ ਗਿਆ ਦੁਬਾਰਾ ਨਾ ਤਾਂ ਕਦੇ ਵੋਟਾਂ ਪੈਣ 90% ਨਾਲੇ ਸੰਵਿਧਾਨ ਚੇਂਜ ਕਰ ਦੇਣਗੇ,
ਸਭ ਕੁਝ ਚੇਂਜ ਕਰ ਦੂ। ਉਹਦਾ ਹੁਣੇ ਜਿਹੜਾ ਮਤਲਬ ਮਾੜਾ ਪੱਖ ਪੁੱਖ ਉਹਦੇ ਉਲਟ ਚੱਲਦਾ, ਉਹਦੇ ਤੇ ਰੇਡਾਂ ਪਵਾ ਰਹੇ
ਜਦੇ CBI ਯਾਰ ਉਹੀ ਚੀਜ਼ ਆ ਵੀ ਇਹਨਾਂ ਨੇ ਯਾਰ ਸਾਰਾ ਕੁਝ ਤਾਂ ਇਹਨਾਂ ਦੇ ਅੰਡਰ ਆ, ਮੋਦੀ ਦੇ ਅੰਡਰ ਹੈਗੀ ਨਹੀਂ।
ਈਡੀ ਦੀਆਂ ਰੇਡਾਂ ਪਵਾ ਰਿਹਾ ਉਹਨਾਂ।
ਪਰ ਮੋਦੀ ਸਰਕਾਰ ਨਹੀਂ ਚਲਾਉਂਦਾ ਹੈਗਾ, ਸਰਕਾਰ ਤਾਂ ਮਤਲਬ ਆਹ ਜਿਹੜੇ ਤਕੜੇ ਘਰਾਣੇ ਨੇ ਹੀ ਚਲਾਉਂਦੇ ਨੇ। ਜਿਵੇਂ ਕਿ ਹੁਣ ਆਹ ਜਿਹੜਾ ਆਪਣਾ ਆਪਣੇ ਲੇਹ ਲਦਾਖ ਦੇ ਵਿੱਚ ਬੈਠਾ ਹਨਾ, ਜਿਹਦੇ ਉੱਤੇ 3 ਇਡੀਅਟ ਫਿਲਮ ਬਣੀ ਸੀ, ਉਹਦੇ ਵਿੱਚ ਉਹਨਾਂ ਨੇ ਇਹੀ ਲਿਆਂਦਾ ਸੀ ਲਾਓ ਵੀ ਹਨਾ ਵੀ ਇੱਥੇ ਕੋਈ ਵੀ ਜ਼ਮੀਨ ਖਰੀਦ ਸਕਦਾ ਲੇਹ ਲਦਾਖ ਦੇ ਵਿੱਚ। ਤੇ ਸਭ ਤੋਂ ਵੱਧ ਖਰੀਦੀ ਕਿਹਨੇ? ਅਡਾਨੀ ਨੇ।
ਅਡਾਨੀ। ਉਹ ਜ਼ਮੀਨਾਂ ਜਿੰਨੀਆਂ ਖਰੀਦਦੇ ਨੇ ਇਹੀ ਅਡਾਨੀ ਅੰਬਾਨੀ ਖਰੀਦਦੇ ਨੇ। ਜਿਵੇਂ ਹੁਣ ਆਪ ਆਪਣੇ ਪੰਜਾਬ 'ਚ ਬਾਹਰੋਂ ਕੋਈ ਆ ਕੇ ਜ਼ਮੀਨ ਖਰੀਦ ਸਕਦਾ, ਪਰ ਜੇ ਆਪਾਂ ਪੰਜਾਬੀਆਂ ਨੇ ਬਾਹਰ ਜਾ ਕੇ ਜ਼ਮੀਨ ਖਰੀਦਣੀ ਆ, ਉਹਦਾ ਅਧਿਕਾਰ ਹੀ ਨਹੀਂ ਹੈਗਾ।
ਤਾਂ ਅਧਿਕਾਰ ਹੀ ਨਹੀਂ ਹੈਗਾ। ਹੁਣ ਤਾਂ ਆਪਣੇ ਤੇ ਦੇਖਿਆ ਕਿੰਨਾ ਦਾ ਬਿਹਾਰ ਦੀ ਅੱਧੇ ਤੋਂ ਵੱਧ ਵੋਟਾਂ ਬਣ ਗਈਆਂ ਇੱਥੇ। ਆਹ ਦੇਖੀ ਤੂੰ ਥੋੜੇ ਟਾਈਮ ਤੱਕ ਲੁਧਿਆਣੇ ਤੱਕ ਕੁੱਟਣ ਪੈਣ ਲੱਗ ਜਾਣਗੇ।
ਪੰਜਾਬੀ ਆਪਣੇ ਹੁਣ ਪਿੰਡਾਂ ਦੀਆਂ ਗਲੀਆਂ ਦੇਖ ਲੈ ਸੁੰਨੀਆਂ ਪਈਆਂ, ਸੱਥਾਂ ਦੇਖ ਲੈ ਉਹ ਸੁੰਨੀਆਂ ਪਈਆਂ ਨੇ। ਜਿੱਥੇ ਹੁਣ ਆਪਾਂ ਦੇਖਦੇ ਹਾਂ ਸਾਰੇ ਪਾਸੇ ਭਈਏ ਭਈਏ।
ਆਪਣੀ ਕਰੀਮ ਤਾਂ ਆਪਣੀ ਕਰੀਮ ਤਾਂ ਸਾਰੀ ਬਾਹਰੇ ਵਗ ਗਈ, ਉਹ ਵੀ ਦਿਹਾੜੀਆਂ 'ਚ। ਜਿਹੜੀ ਕਰੀਮ ਨੇ ਮਤਲਬ ਇੱਥੇ ਕੁਝ ਕਰਨਾ ਸੀ ਉਹ ਦਿਹਾੜੀਆਂ 'ਚ ਵਗ ਗਈ। ਹੁਣ ਤੂੰ ਆਪ ਹਿਸਾਬ ਲਾ ਲਾ ਵੀ ਦੇਸ਼ ਦੀ ਤਰੱਕੀ ਕਿੱਥੋਂ ਹੋਊਗੀ।
ਹੁਣ ਜੇ ਮੈਂ ਵਿਆਹਾਂ ਦਾ ਸੀਜ਼ਨ ਚ ਲੰਘਿਆ, ਚੱਲ ਚੱਲ ਵੀ ਰਿਹਾ, ਹੁਣ ਆਪਾਂ ਇਹ ਚੀਜ਼ ਦੇਖੀ ਹੋਈ ਆ, ਵਿਆਹਾਂ ਦੇ ਵਿੱਚ ਮੁੰਡੇ ਕੁੜੀਆਂ ਬਹੁਤ ਘੱਟ ਤੇ ਲਗਭਗ ਨਾਂ ਦੇ ਮਾਤਰ ਤੇ।
ਉੱਥੇ ਬਸ ਆਂਟੀਆਂ ਜਾਂ ਅੰਕਲ ਬਜ਼ੁਰਗਾਂ ਦੇ ਵਿੱਚ ਉਹੀ ਤੇ ਸਿਰਫ ਬਸ।
ਮੁੰਡੇ ਕੁੜੀਆਂ ਤਾਂ ਯਾਰ ਪਲੱਸ 2 ਕਰਦੇ ਨੇ, ਜਾਂ ਤਾਂ ਵਿਆਹ ਜਾਂ ਆਈਲੈਟਸ ਬਾਰੇ ਇੱਕ ਕੰਮ ਤਾਂ ਪੱਕਾ ਹੀ ਹੁੰਦਾ ਪਲੱਸ 2 ਕਰਨ ਦਾ।
ਵਿਆਹਾਂ ਦੇ ਬਸ ਉਹੀ ਤੇ ਜਿਨ੍ਹਾਂ ਦਾ ਕੋਈ ਕੰਮ ਕਾਰ ਨਹੀਂ ਕੁਛ ਪੜਿਆ, ਰਿਜੈਕਟ ਹੋਏ ਹੋਏ, ਹਾਂ।
ਜਿਨ੍ਹਾਂ ਦਾ ਕੋਈ ਬਾਹਰਲਾ ਹੱਥ ਨਹੀਂ ਪਿਆ, ਜਿਹਨਾਂ ਦਾ ਬਾਹਰਲਾ ਹੱਥ ਨਹੀਂ ਪਿਆ ਤੈਨੂੰ ਉਹੀ ਮਿਲਣਗੇ ਨਾਰਮਲ ਵਿਆਹਾਂ ਦੇ ਵਿੱਚ, ਹਨਾ। ਪਰ ਵੀ ਇੱਥੇ ਜੇ ਹੁਣ ਮੰਨ ਲਾ ਵੀ ਇਹ ਤਾਂ ਕੈਨੇਡਾ ਆਪ ਰੋਕ ਰਿਹਾ ਵੀ ਨਾ ਆਓ, ਜੇ ਕਿਤੇ ਕੈਨੇਡਾ ਕਹਦੇ ਵੀ ਆ ਜਾਓ ਜਾਂ ਅਮਰੀਕਾ ਕਹਦੇ ਆ ਜਾਓ, ਆਪਾਂ ਮੈਂ ਕਹਿਣਾ ਪੰਜਾਬ ਇੱਕ ਦਿਨ ਚ ਖਾਲੀ ਕਰ ਦੇਣਗੇ। ਆਪਣੇ ਯਾਰ ਪੱਲੇ ਕੀ ਰਹਿ ਗਿਆ ਜੀ ਹੁਣ ਪੰਜਾਬ ਦੇ ਵਿੱਚ ਉਜਾੜਨ ਚ ਆਪਣੇ ਰਹਿ ਵੀ ਪੱਲੇ ਕੀ ਗਿਆ? ਕੋਈ ਨੌਕਰੀ ਨਹੀਂ ਸਰਕਾਰੀ ਆਪਣੇ ਪੱਲੇ, ਠੀਕ ਆ, ਸਾਰੇ ਉਹ ਬਿਹਾਰ ਦੇ ਨੇ ਹਨਾ, ਜਿਹੜੇ ਵੀ ਮੰਨ ਲਾ ਬੈਠੇ ਨੇ, ਨਾ ਆਪਣੇ ਪੱਲੇ ਫਸਲਾਂ ਰਹੀਆਂ ਨੇ, ਨਾ ਪਾਣੀ ਰਿਹਾ। ਜਿੰਨੇ ਮੰਨ ਲਾ ਵੀ ਆਹ ਹਰੀ ਕ੍ਰਾਂਤੀ ਦੇ ਨਾਂ ਤੇ ਲਿਆ ਕੇ ਆਪਾਂ ਨੂੰ ਜਿੰਨੇ ਬੀਜ ਦਿੱਤੇ ਗਏ ਸੀਗੇ, ਉਹ ਵੀ ਆਪਣੇ ਲਈ ਹਨਾ ਮਾੜੀ ਸਾਬਤ ਹੋਏ ਨੇ, ਜਿਹੜੇ ਰੇਹ ਸਪਰੇਅ ਨੇ ਇਹ ਵੀ ਮਾੜੀ ਸਾਬਤ ਹੋਈਆਂ ਨੇ।
ਸਭ ਕੁਝ ਤਬਾਹ ਹੋ ਰਿਹਾ ਆਪਣਾ।
ਹੁਣ ਤੂੰ ਇਹ ਦੇਖ ਲੈ ਵੀ ਜਿਵੇਂ ਆਪਾਂ ਰਾਉਂਡ ਆਪੇ ਦੇਖ ਲੈ, ਕੱਖਾਂ ਨੂੰ ਮਾਰਨ ਦੀ ਸਪਰੇਅ ਕਹਿੰਦੇ ਹੁੰਦੇ ਸੀਗੇ, ਉਹਦੇ ਨਾਲ ਵੀ ਕੈਂਸਰ ਹੁੰਦਾ, ਉਹ ਵੀ ਬੰਦ ਕਰਤੀ। ਇਹ ਯਾਰ ਸਰਕਾਰ ਆ, ਜਿਵੇਂ ਹੁਣ ਡਿਜੀਟਲ ਕਰੰਸੀ ਦਾ ਬਹੁਤ ਗਾਹ ਪੈਂਦਾ ਸਰਕਾਰ। ਡਿਜੀਟਲ ਕਰੰਸੀ ਕੀ ਆ? ਮੰਨ ਲਾ ਮੈਂ ਤੈਨੂੰ ਪੇਟੀਐਮ ਕੀਤਾ, ਮੇਰਾ 100 ਨੰਬਰ ਘੱਟ ਜਾਣਾ, 100 ਨੰਬਰ ਤੇਰਾ ਬਚ ਜਾਣਾ, ਨਾ ਤਾਂ ਮੇਰੇ ਕੋਲ ਨੋਟ ਗਿਆ ਨਾ ਤੇਰੇ ਕੋਲ।
ਅੰਕਾਂ 'ਚ ਰਹਿ ਗਈ ਜਿਹੜੀ ਆਪਣੇ ਕੋਲ ਰਾਸ਼ੀ ਤੀ, ਰਕਮ ਤੀ, ਪੈਸੇ ਤੇ, ਉਹ ਸਿਰਫ ਅੰਕਾਂ 'ਚ ਰਹਿ ਗਈ।
ਅੰਕ ਨੰਬਰਾਂ 'ਚ ਰਹਿ ਗਈ, ਹਾਂ। ਮਤਲਬ ਉਹ ਕਦੇ ਵੀ ਬੰਦ ਕਰ ਸਕਦੇ ਨੇ ਜਿੱਦਣ ਉਹਨਾਂ ਦਾ ਦਿਲ ਚਾਹੇਗਾ ਵੀ ਹਾਂ ਭਾਈ ਅੱਜ ਬੰਦ ਆ। ਹੁਣ ਜਿਵੇਂ ਨੈਟ ਵੀ ਇੱਥੇ ਖੜੀ ਨੇ, ਜਿੱਥੇ ਆਪਾਂ ਖਨੌਰੀ ਬਾਰਡਰ ਦੇ ਵਗ, ਸ਼ੰਭੂ ਬਾਰਡਰ ਦੇ ਵਗ, ਨੈਟ ਖੜੀ ਨਹੀਂ ਤਾਂ ਉੱਥੇ ਪੇਟੀਐਮ, ਗੂਗਲ ਪੇ ਵੀ ਖੜੀ ਆ, A to Z। ਸਮਝਦਾ ਗੱਲ ਵੀ ਏਦਾਂ ਹੌਲੀ ਹੌਲੀ ਕਰਕੇ ਆਪਣੇ ਪੰਜਾਬ ਨੂੰ ਤਰੱਕੀ ਤੇ ਜਿਹੜਾ ਤਰੱਕੀ ਤਾਂ ਚੱਲ ਪੰਜਾਬ ਨੇ ਹੁਣ ਕਰਨੀ ਔਖੀ ਹੈ, ਜਦ ਇੱਥੇ ਕੋਈ ਮੋਢੀ ਨਹੀਂ ਰਿਹਾ ਯਾਰ, ਹਨਾ।
ਉਹ ਜਾਲ
ਜਿਹੜੀ ਗੱਲ ਆ ਵੀ ਮੋਢੀ, ਹੁਣ ਜਿਵੇਂ ਮੰਨ ਲਾ ਵੀ ਆਪਾਂ ਕੋਈ ਵੀ ਲਾ ਲਾ, ਜਿਵੇਂ ਦੀਪ ਸਿੱਧੂ ਸੀ, ਜਿੰਨਾ ਟਾਈਮ ਤੋਂ ਜਿਉਂਦਾ ਰਿਹਾ ਓਨਾ ਟਾਈਮ ਤਾਂ ਆਪਾਂ ਨੇ ਉਹਦੇ ਤੇ ਲਾਇਆ ਗਦਾਰ ਦਾ ਟੈਗ। ਜਦੋਂ ਉਹ ਚੱਲ ਵਸਿਆ ਦੁਨੀਆ ਤੋਂ, ਫੇਰ ਆਪਾਂ ਉਹਨੂੰ ਕੀ ਕਹਿਤਾ? ਸ਼ਹੀਦ।
ਸ਼ਹੀਦ। ਉਹ ਆਪਾਂ ਨਹੀਂ, ਆਪਣੇ ਪੰਜਾਬੀਆਂ 'ਚ ਇਹ ਖਾਸੀਅਤ ਆ, ਜਿਹੜਾ ਜਿਉਂਦੇ ਜੀ ਨੂੰ ਕੋਈ ਸੱਚ ਬੋਲਦਾ, ਉਹਨੂੰ ਤਾਂ ਕਹਿਣਗੇ ਵੀ ਇਹ ਤਾਂ ਸਰਕਾਰਾਂ ਦਾ ਬੰਦਾ ਜੀ, ਇਹ ਤਾਂ ਇਹ ਚੀਜ਼ ਆ।
ਜਿਉਂਦੇ ਜੀ ਦੀ ਕਾਹਤੋਂ ਨਹੀਂ ਕਦਰ ਕਰੀ?
ਜਦੋਂ ਉਹ ਚਲਿਆ ਜਾਂਦਾ ਦੁਨੀਆ ਤੋਂ, ਫਿਰ ਉਹਨੂੰ ਬਈ ਉਹਦੇ ਪੂਜਦੇ ਨੇ, ਦੇਵਤਾ ਮੰਨਦੇ ਨੇ ਉਹਨੂੰ, ਜਾਂ ਜਿਉਂਦੇ ਹਾਂ ਜਿਉਂਦੇ ਜੀ ਨੂੰ ਕਦਰ ਨਹੀਂ ਕਰਦੇ।
ਵੀ ਜਿਉਂਦੇ ਜੀ ਦੀ ਕਦਰ ਕਾਹਤੋਂ ਨਹੀਂ ਕਰਦੇ? ਇਹ ਆਪਣੇ ਪੰਜਾਬੀ ਦੀ ਖਾਸੀਅਤ ਆ ਵੀ ਆਪਾਂ ਜਿਉਂਦੇ ਬੰਦੇ ਨੂੰ ਤਾਂ ਕਦੇ ਰੱਬ ਮੰਨੇ ਹੀ ਹੈ ਨਹੀਂ।
ਨਾ ਨਾ, ਮੰਨਦੇ ਨਹੀਂ ਹੈਗੇ ਆਪਾਂ। ਜਿਹੜਾ ਝੂਠਾ ਬੰਦਾ ਹੋਊਗਾ ਜਦੀ ਆਪਾਂ ਝੁਕਦੇ ਹਾਂ ਉਹਦੇ ਵੱਲ ਵੀ।
ਸਮਝਦਾ ਗੱਲ ਵੀ ਹੁਣ ਸਿੱਧੂ ਮੂਸੇਵਾਲਾ ਸੀਗਾ, ਜਿੰਨਾ ਟਾਈਮ ਉਹ ਗਾਣੇ ਗਾਉਂਦਾ ਰਿਹਾ, ਫੁਕਰਾ ਜੀ, ਇਹ ਉਹ ਆ ਜੀ, ਜੇ ਆ ਜੀ, ਹਨਾ। ਸਮਝਦਾ ਗੱਲ? ਸਿੱਧੂ ਮੂਸੇਵਾਲੇ ਦੇ ਵੀ ਮਰਨ ਦਾ ਯਾਰ ਮੇਰੇ ਹਿਸਾਬ ਨਾਲ ਆਹ ਵੱਡੀ ਸਰਕਾਰ ਦੀ ਹੱਥ ਆ, ਕੇਂਦਰ ਸਰਕਾਰਾਂ ਦੀ ਹੱਥ ਆ, ਕਿਉਂਕਿ ਉਹਦੀ ਆਵਾਜ਼ ਇੰਨੇ ਪੰਜਾਬੀ ਸੁਣਨ ਲੱਗ ਗਏ ਸੀਗੇ, ਹਨਾ। 4-4 5-5 ਕਰੋੜ ਦੀ ਆਵਾਜ਼ ਇੱਕ ਮਿੰਟ 'ਚ ਸੁਣਦੇ ਸੀ। ਇੰਨੀ ਤਾਂ ਮੋਦੀ ਨੂੰ ਨਹੀਂ ਕੋਈ ਸੁਣਦਾ। ਉਹ ਆਪ ਧੱਕੇ ਨੂੰ ਸਿੱਧੂ ਮੂਸੇਵਾਲਾ ਕਹਿੰਦਾ ਨਹੀਂ ਹੁੰਦਾ ਵੀ ਤੁਸੀਂ ਇੱਥੇ ਵਗ ਜਾਓ ਯੂਰਪ ਦੇ ਵਿੱਚ ਜਾ ਕੇ ਮੇਰਾ ਨਾਮ ਲਿਓ, ਇੱਕ ਮੋਦੀ ਦਾ ਨਾਮ ਲਿਓ, ਮੇਰੇ ਨਾਲ ਤੁਹਾਨੂੰ ਚਾਹ ਪਿਲਾਉਣਗੇ।
ਚਾਹ ਪਿਲਾ ਨਾ ਪਿਲਾਉਂਦੇ ਤੇ ਚਾਹ, ਇਹ ਨਾਲ ਤਾਂ ਹੈਗੀ ਤੀ ਚੀਜ਼।
ਮੋਦੀ ਦੇ ਨਾਂ ਤੇ ਚਾਹ ਨਹੀਂ ਉਹੀ ਚੀਜ਼ ਆ ਵੀ ਜਾਂ ਸਰਕਾਰਾਂ ਨੂੰ ਲੱਗਿਆ ਵੀ ਸਾਤੋਂ ਵੀ ਕੋਈ ਬੰਦਾ ਉੱਤੇ ਸਾਡੇ ਤੋਂ ਆਵਾਜ਼ ਉੱਤੇ ਚੱਕ ਸਕਦਾ, ਤਾਂ ਉਹ ਬੰਦੇ ਨੂੰ ਮਰਵਾਉਣਗੇ ਹੀ ਮਰਵਾਉਣਗੇ।
ਮਰਵਾਉਣਗੇ। ਆਹ ਪਹਿਲਾਂ ਲੱਗਦਾ ਸੀ ਸਾਰਿਆਂ ਨੂੰ ਵੀ ਜੋ ਦੀਪ ਸਿੱਧੂ ਆ ਵੀ ਚੱਲ ਐਕਸੀਡੈਂਟ ਹੋਇਆ, ਪਰ ਹੁਣ ਲੋਕਾਂ ਨੂੰ ਯਕੀਨ ਹੋ ਗਿਆ ਵੀ ਐਕਸੀਡੈਂਟ ਮਰਵਾਇਆ ਗਿਆ।
ਮੈਂ ਇਹ ਗੱਲ ਤਾਂ ਮੈਂ ਵੀ ਤੇਰੇ ਨਾਲ ਬਹੁਤ ਟਾਈਮ ਕਰਦਾ ਰਿਹਾ ਗੱਲਾਂ ਨਾ ਵੀ ਐਕਸੀਡੈਂਟ ਨਹੀਂ ਹੈਗਾ ਯਾਰ, ਉਹਦਾ ਵੀ ਹਨਾ ਚੱਲ ਵੀ ਡੈਥ ਹੋ ਜਾਂਦਾ ਹਨਾ, ਮੈਂ ਵੀ ਤੈਨੂੰ ਖੁਦ ਕਹਿੰਦਾ ਰਿਹਾ।
ਹਾਂ।
ਪਰ ਵੀ ਜਦੋਂ ਦਾ ਹੁਣ ਤੈਨੂੰ ਮੈਂ ਦੱਸਿਆ ਵੀ ਨਿੱਜਰ ਦਾ ਕਤਲ ਹੋਇਆ ਕੈਨੇਡਾ ਦੇ ਵਿੱਚ, ਤਾਂ ਇੱਥੇ ਕਤਲ ਕਰਨਾ ਤਾਂ ਕੋਈ ਬੜੀ ਵੱਡੀ ਗੱਲ ਨਹੀਂ, ਕੈਨੇਡਾ ਦੇ ਵਿੱਚ ਜਦ ਕਤਲ ਕਰ ਸਕਦੇ ਨੇ। ਹਜੇ ਤੱਕ ਉਹ ਜਿਹੜੇ ਸ਼ੂਟਰ ਸੀਗੇ ਦੋਨਾਂ ਦਾ ਪਤਾ ਵੀ ਕੁਛ ਨਹੀਂ। ਹੁਣ ਯਾਰ ਆਪਣੇ ਇੱਥੇ ਇੰਡੀਆ ਦੇ ਤਾਂ ਹੁਣ ਇੰਨੀ ਕੁ ਤਰੱਕੀ ਤੇ ਆ, ਆਪਾਂ ਮੰਨ ਲਾ ਵੀ ਇੱਥੇ ਕੁੜੀ ਆਈ ਸੀਗੀ, ਠੀਕ ਆ, ਉਹਦਾ ਰੇਪ ਕਰਤਾ, 10 ਲੱਖ ਰੁਪਏ ਦਿੱਤਾ ਸਟੇਟ ਨੇ ਉਹਨੇ ਝਾਰਖੰਡ ਨੇ, ਪਰ ਉਹਨਾਂ ਨੂੰ ਇਹ ਤਾਂ ਨਹੀਂ ਸ਼ਰਮ ਆਈ ਵੀ ਹਾਂ ਤਿੰਨ ਜਣੇ ਫੜੇ ਗਏ ਨੇ, ਚਾਰ ਹਜੇ ਫਰਾਰ ਨੇ।
ਉਹ ਆਪਣੇ ਇੰਡੀਆ ਤੇ ਕਲੰਕ ਲੱਗ ਗਿਆ ਇੱਕ ਤਰ੍ਹਾਂ ਦਾ, ਸਾਰਿਆਂ ਦੇ ਲੱਗ ਗਿਆ ਕਲੰਕ।
ਮੀਡੀਆ ਤਾਂ ਦਿਖਾ ਹੀ ਨਹੀਂ ਰਿਹਾ ਉਹਨੂੰ। ਜਿਹੜਾ ਮੰਨ ਲਾ ਵੀ ਮੋਦੀ ਮੀਡੀਆ, ਗੋਦੀ ਮੀਡੀਆ ਕਹਿ ਦਿੰਦੇ ਆ ਜਿਹਨੂੰ, ਤਾਂ ਦਿਖਾ ਹੀ ਨਹੀਂ ਰਿਹਾ। ਉਹ ਐਡਾ ਬੜਾ ਕਲੰਕ ਆ ਜਿਹੜਾ ਇੰਡੀਆ ਤੋਂ ਲਾਹਿਆ ਨਹੀਂ ਲੈਟਾ।
ਜੇ ਉਹ ਹੁਣ ਵੀਡੀਓ ਦਿਖਾਉਣਗੇ ਸਿੱਧਾ ਮੋਦੀ ਤੇ ਕਲੰਕ ਲੱਗੂ ਕਿ ਵੋਟਾਂ ਆਉਂਦੀਆਂ ਨੇ।
ਹਾਂ ਹਾਂ।
ਮੋਦੀ ਛਵੀ ਜਿਹੜੀ ਉਹ ਸ਼ਖਸੀਅਤ ਨੂੰ ਖਰਾਬ ਨਾ ਹੋਣ ਦੇਣ।
ਹਾਂ, ਹੁਣ ਤੂੰ ਆਪ ਸੋਚ ਵੀ ਜੇ ਉਹ ਉਹਦੀ ਹਨਾ ਹੈਲਪ ਕੀਤੀ ਜਾਂਦੀ ਜਾਂ ਯਾਰ ਇੰਨੀ ਮਾੜੀ ਨੀਤ ਸੋਚ ਵਾਲੇ ਹੋ ਗਏ ਵੀ ਆਪਾਂ ਆਪਣੇ ਦੇਸ਼ ਦੇ ਵਿੱਚ ਘੁੰਮਣ ਆਏ ਲੋਕਾਂ ਨੂੰ ਵੀ ਤੰਗ ਕਰਾਂਗੇ।
ਕੌਣ ਆਊ ਆਪਣੇ ਕੋਲ ਦੇਸ਼ 'ਚ ਘੁੰਮਣ?
ਸਹੀ ਹੈ ਨਾ ਗੱਲ? ਹੁਣ ਉਹ ਉਹਨਾਂ ਨੂੰ ਤੂੰ ਐਂ ਦੇਖੋ, ਬੋਲਦੇ ਸੀਗੇ ਫਰਾਂਸ ਤੋਂ ਸੀਗੇ ਉਹ ਨਾ, ਉਹਨਾਂ ਦੀ ਭਾਸ਼ਾ ਨਾ ਸਮਝ ਆਉਣ ਕਰਕੇ ਉਹਨਾਂ ਨੇ ਆਪਣੀ ਵੀਡੀਓ ਹਸਪਤਾਲ ਦੇ ਵਿੱਚ ਜਾ ਕੇ ਪਾਈ ਸੀ। ਫਿਰ ਉੱਥੋਂ ਜਾ ਕੇ ਲਾਈਵ ਹੋਈ। ਕੁੜੀ ਸੀਗੀ ਜਿਹੜੀ ਉਹ ਬ੍ਰਾਜ਼ੀਲ ਦੀ ਸੀਗੀ, ਉਹਨੇ ਪਰ ਉਹਦੇ ਨਾਲ ਵਿਆਹ ਕਰਾਇਆ ਹੋਇਆ ਸੀਗਾ।
ਤੇ ਜਿਹੜੀ ਕੁੜੀ ਦਾ ਰੇਪ ਹੋਇਆ, ਉਹ 63 ਕੰਟਰੀਆਂ ਘੁੰਮ ਕੇ ਆਈ ਤੀ, ਰੇਪ ਸਿਰਫ ਆ ਕੇ ਇੰਡੀਆ 'ਚ ਹੋਇਆ।
ਇੰਡੀਆ ਵੀ ਦੂਜੀ ਵਾਰ ਆ ਗਈ ਸੀ। ਦੂਜੀ ਵਾਰ ਆਈ ਸੀ, ਉਹਨਾਂ ਨੇ ਇੱਥੋਂ ਨੇਪਾਲ ਨੂੰ ਲੰਘਣਾ ਸੀਗਾ ਆਪਣੇ ਬਿਹਾਰ ਵਿੱਚ ਦੀ ਹੋ ਕੇ, ਦੂਜੀ ਵਾਰ ਆਈ ਸੀ, ਦੂਜੀ ਵਾਰ ਰੇਪ ਹੋਇਆ। ਮਤਲਬ ਪਹਿਲੀ ਵਾਰ ਤਾਂ ਸੁੱਖ ਸ਼ਾਂਤੀ, ਮਤਲਬ ਉਹ ਪਹਿਲੀ ਵਾਰ ਮੁੜ ਕੇ ਆ ਕੇ ਹਨਾ, ਉਹਨਾਂ ਨੇ ਫਿਰ ਦੂਜੀ ਵਾਰ ਸੋਚਿਆ ਵੀ ਇਹਨੂੰ ਐਕਸਪਲੋਰ ਕੀਤਾ ਜਾਵੇ, ਇੰਡੀਆ ਨੂੰ ਦੇਖਿਆ ਜਾਵੇ। ਪਰ ਉਹਨਾਂ ਦੀ ਜਦ ਦੂਜੀ ਰਾਤ ਸੀ, ਪਤਾ ਨਹੀਂ ਪਹਿਲੀ ਰਾਤ ਸੀ, ਜਦੋਂ ਉਹਨਾਂ ਦੀ ਲੁੱਟ ਖੋਹ ਦੇ ਚੱਕਰ ਦੇ ਵਿੱਚ ਉਹਨਾਂ ਦਾ ਰੇਪ ਕੀਤਾ ਗਿਆ। ਸੱਤ ਜਣਿਆਂ ਨੇ ਗੈਂਗ ਰੇਪ ਕੀਤਾ ਯਾਰ, ਕਿਤੇ ਛੋਟੀ ਮੋਟੀ ਗੱਲ?
ਨਹੀਂ, ਗੱਲ ਤਾਂ ਬਹੁਤ ਵੱਡੀ ਆ ਯਾਰ ਇਹ
ਪਰ ਇਹ ਆਪਣਾ ਸੋਸ਼ਲ ਮੀਡੀਆ ਬਿਲਕੁਲ ਵੀ ਨਹੀਂ ਦਿਖਾਉਂਦਾ।
ਨਹੀਂ, ਇਹ ਚੀਜ਼ ਉਹੀ ਗੱਲ ਆ, ਮੋਦੀ, ਗੱਲ ਤਾਂ ਮੋਦੀ ਤੇ ਆ ਕੇ ਖੜਦੀ ਆ ਸਾਰੀ, ਵੋਟਾਂ ਦਾ ਟਾਈਮ ਆ ਰਿਹਾ।
ਸਹੀ ਗੱਲ ਆ। ਜੇ ਹੁਣ ਆਪਾਂ ਆਪਣੇ ਪੰਜਾਬ ਨੂੰ ਬਚਾ ਸਕਦੇ ਹਾਂ, ਆਪਣੇ ਇੰਡੀਆ ਨੂੰ ਬਚਾ ਸਕਦੇ ਹਾਂ ਨਾ, ਤਾਂ ਤੁਸੀਂ ਦੇਖਿਆ ਕਰੋ ਵੀ ਆਪਾਂ ਆਪਣੇ ਪੰਜਾਬ ਨੂੰ ਬਚਾ ਕਿੱਦਾਂ ਸਕਦੇ ਹਾਂ। ਪਰ ਮੈਨੂੰ ਲੱਗਦਾ ਨਹੀਂ ਵੀ ਆਪਣੇ ਪੰਜਾਬ ਨੂੰ ਕੋਈ ਬਚਾਉਣ ਵਾਲਾ ਹੈਗਾ ਹਨਾ। ਜਿੰਨੇ ਵੀ ਆ ਸੋਸ਼ਲ ਮੀਡੀਆ ਤੇ ਆਪਾਂ ਦੇਖਦੇ ਹਾਂ ਯਾਰ, ਇਹ ਪੰਜਾਬ ਦੇ ਰਾਖੇ ਨਹੀਂ ਹੈਗੇ, ਸਾਰੇ ਪੈਸੇ ਬਣਾਉਣ ਦੇ ਰਾਖੇ ਨੇ।
ਨਹੀਂ, ਪੰਜਾਬ ਆਪਣਾ ਇੱਕ ਨਹੀਂ ਹੋ ਰਿਹਾ। ਜੇ ਇੱਕ ਹੋਵੇ, ਨਾਨਕਸਾਹੀ ਕੈਲੰਡਰ ਹੋਵੇ। ਹੁਣ ਵਿੱਚ ਆਪਾਂ ਹੁਣ ਦੇਖ ਲਈਏ, ਦੇਸੀ ਮਹੀਨੇ ਕਿਹਨੂੰ ਯਾਦ ਨੇ? ਕਿਸੇ ਨੂੰ ਕੁਛ ਨੂੰ ਯਾਦ ਨਹੀਂ ਹੈਗਾ।
ਊੜਾ ਆੜਾ ਨਹੀਂ ਯਾਦ ਯਾਰ, ਦੇਸੀ ਮਹੀਨੇ ਤਾਂ ਬਹੁਤ ਦੂਰ ਦੀ ਗੱਲ ਆ, ਊੜਾ ਆੜਾ ਨਹੀਂ ਯਾਦ। ਹੁਣ ਜੇ ਸਕੂਲਾਂ 'ਚ ਪੜ੍ਹਾਇਆ ਕੀ ਜਾਂਦਾ? ਇੰਗਲਿਸ਼, ਹਿੰਦੀ 'ਚ ਗੱਲ ਕਰੋ।
ਹਿੰਦੀ 'ਚ ਗੱਲ ਕਰੋ।
ਮੈਨੂੰ ਇਹ ਦੱਸ ਵੀ ਆਪਣੇ ਜਵਾਕ ਗੁਰਬਾਣੀ ਕਿੱਥੋਂ ਸਿੱਖਣਗੇ?
ਨਹੀਂ ਸਿੱਖ ਸਕਦੇ ਉਹ, ਕਿੱਥੋਂ ਸਿੱਖਣਗੇ ਹੁਣ?
ਸਮਝਦਾ ਗੱਲ, ਆਪਣੀ ਗੱਲਾਂ ਚਾਹੇ ਲੋਕ ਘੱਟ ਸੁਣਦੇ ਨੇ, ਪਰ ਜਿਹੜਾ ਕੋਈ ਸੁਣੂਗਾ ਉਹਨੂੰ ਬੰਦੇ ਨੂੰ ਚੰਗੀ ਲੱਗੂ, ਇਹ ਗਾਰੰਟੀ ਦਿੰਦੇ। ਲਈਏ ਇਜਾਜ਼ਤ ਆਪਾਂ?
ਚਲੋ ਠੀਕ ਹੈ।
ਠੀਕ ਹੈ ਜੀ, ਦਿਓ ਇਜਾਜ਼ਤ ਸਾਨੂੰ ਨਾ, ਸਾਡੀ ਵੀਡੀਓ ਤੁਸੀਂ ਸ਼ੇਅਰ ਕਰਿਓ ਜੇ ਤੁਹਾਨੂੰ ਚੰਗੀ ਲੱਗੇ। ਧੰਨਵਾਦ ਜੀ ਸਾਰਿਆਂ ਦਾ।
ਧੰਨਵਾਦ ਜੀ ਸਾਰਿਆਂ।